ਕੱਛੂ ਤੇ ਖ਼ਰਗੋਸ਼ ਦੀ ਦੌੜ – ਅਹੰਕਾਰ ਦਾ ਅੰਤ। ਪੰਜਾਬੀ ਮੋਟਿਵੇਸ਼ਨਲ ਕਹਾਣੀ। ਜਦੋਂ ਤੇਜ਼ੀ ਤੇ ਅਹੰਕਾਰ ਟਕਰਾਉਂਦੇ ਨੇ, ਸਬਰ ਹਮੇਸ਼ਾ ਜਿੱਤਦਾ ਹੈ। ਆਓ ਸੁਣੀਏ ਇੱਕ ਪੰਜਾਬੀ ਮਸ਼ਹੂਰ ਕਹਾਣੀ ਜੋ ਸਾਨੂੰ ਸਿਖਾਉਂਦੀ ਹੈ, ਇੱਕ ਹੌਲੀ ਚੱਲਣ ਵਾਲਾ ਵੀ ਜਿੱਤ ਸਕਦਾ ਹੈ, ਜੇ ਉਹ ਕਦੇ ਰੁਕੇ ਨਾ। ਇੱਕ ਵਾਰ ਦੀ ਗੱਲ ਹੈ, ਇੱਕ ਹਰਾ ਭਰਾ ਜੰਗਲ ਸੀ। ਉੱਥੇ ਦੋ ਦੋਸਤ ਰਹਿੰਦੇ ਸਨ, ਇੱਕ ਕੱਛੂ ਤੇ ਦੂਜਾ ਖਰਗੋਸ਼। ਖਰਗੋਸ਼ ਬਹੁਤ ਤੇਜ਼ ਦੌੜਦਾ ਸੀ, ਪਰ ਉਸ ਨੂੰ ਆਪਣੀ ਤੇਜ਼ ਹੋਣ ਦਾ ਬਹੁਤ ਹੰਕਾਰ ਸੀ। ਕੱਛੂ ਹਮੇਸ਼ਾ ਹੌਲੀ ਚੱਲਦਾ ਸੀ, ਪਰ ਕਦੇ ਹਾਰਦਾ ਨਹੀਂ ਸੀ। ਇੱਕ ਦਿਨ ਖਰਗੋਸ਼ ਹੱਸਦਾ ਹੋਇਆ ਕੱਛੂ ਨੂੰ ਕਹਿੰਦਾ, "ਓਏ ਕੱਛੂ, ਤੂੰ ਤਾਂ ਹੌਲੀ ਚੱਲਦਾ ਏਂ, ਮੇਰੇ ਨਾਲ ਦੌੜ ਲਾ ਕੇ ਦੇਖ, 2 ਸੈਕਿੰਡ ਵਿੱਚ ਪਿੱਛੇ ਰਹਿ ਜਾਏਂਗਾ।" ਕੱਛੂ ਸ਼ਾਂਤ ਹੱਸਿਆ ਤੇ ਕਹਿੰਦਾ, "ਠੀਕ ਹੈ ਭਰਾ, ਚੱਲ ਕਰੀਏ ਦੌੜ। ਪਰ ਜਿੱਤਦਾ ਉਹੀ ਹੈ ਜੋ ਹਾਰ ਨਾ ਮੰਨੇ।" ਸਾਰੇ ਜੰਗਲ ਦੇ ਜਾਨਵਰ ਇਕੱਠੇ ਹੋਏ, ਦੌੜ ਦਾ ਐਲਾਨ ਹੋ ਗਿਆ। ਸਵੇਰ ਹੋਈ ਤਾਂ ਦੋਵੇਂ ਤਿਆਰ ਹੋ ਗਏ। ਇੱਕ, ਦੋ, ਤਿੰਨ, ਦੌੜ ਸ਼ੁਰੂ ਹੋਈ। ਖਰਗੋਸ਼ ਬਿਜਲੀ ਵਾਂਗ ਦੌੜਿਆ, ਕੱਛੂ ਹੌਲੀ-ਹੌਲੀ ਪਰ ਦਿਲੋਂ ਮਿਹਨਤ ਨਾਲ ਚੱਲਦਾ ਰਿਹਾ। ਥੋੜ੍ਹੀ ਦੇਰ ਬਾਅਦ ਖਰਗੋਸ਼ ਨੇ ਪਿੱਛੇ ਵੇਖਿਆ, ਕੱਛੂ ਬਹੁਤ ਪਿੱਛੇ ਸੀ। ਉਹ ਹੱਸਿਆ ਤੇ ਸੋਚਿਆ, "ਇਹ ਤਾਂ ਘੰਟੇ ਲਾਏਗਾ ਮੰਜ਼ਿਲ ਤੱਕ ਆਉਣ ਵਿੱਚ। ਚੱਲ ਥੋੜ੍ਹਾ ਆਰਾਮ ਕਰ ਲਵਾਂ।" ਖਰਗੋਸ਼ ਇੱਕ ਦਰੱਖਤ ਹੇਠ ਬੈਠ ਗਿਆ ਤੇ ਸੌਂ ਗਿਆ। ਦੂਜੇ ਪਾਸੇ ਕੱਛੂ ਹੌਲੀ-ਹੌਲੀ ਚੱਲਦਾ ਗਿਆ। ਉਸ ਨੂੰ ਪਤਾ ਸੀ, ਜੇ ਰੁਕਿਆ ਤਾਂ ਹਾਰ ਜਾਵਾਂਗਾ। ਧੁੱਪ ਚੜ੍ਹੀ, ਫਿਰ ਢਲੀ ਤੇ ਕੱਛੂ ਨੇ ਕਦੇ ਪਿੱਛੇ ਨਹੀਂ ਦੇਖਿਆ। ਜਿਵੇਂ ਹੀ ਉਹ ਫਿਨਿਸ਼ ਲਾਈਨ ਨੇੜੇ ਪਹੁੰਚਿਆ, ਸਾਰੇ ਜਾਨਵਰ ਚੀਕਣ ਲੱਗ ਪਏ, "ਚੱਲ ਕੱਛੂ, ਤੂੰ ਕਰ ਸਕਦਾ ਏਂ!" ਇੱਥੇ ਸਬਕ ਛੁਪਿਆ ਸੀ। ਜਿੱਤ ਹਮੇਸ਼ਾ ਤੇਜ਼ ਚੱਲਣ ਵਾਲੇ ਦੀ ਨਹੀਂ ਹੁੰਦੀ। ਕਈ ਵਾਰ ਹੌਲੀ ਚੱਲਣ ਵਾਲੇ, ਸਬਰ ਵਾਲੇ ਵੀ ਸਭ ਤੋਂ ਅੱਗੇ ਨਿਕਲ ਜਾਂਦੇ ਨੇ। ਖਰਗੋਸ਼ ਜਦ ਜਾਗਿਆ, ਸੂਰਜ ਡੁੱਬ ਚੁੱਕਾ ਸੀ। ਉਹ ਦੌੜਦਾ ਹੋਇਆ ਮੰਜ਼ਿਲ 'ਤੇ ਪਹੁੰਚਿਆ, ਪਰ ਕੱਛੂ ਪਹਿਲਾਂ ਹੀ ਜਿੱਤ ਚੁੱਕਿਆ ਸੀ। ਸਾਰੇ ਜੰਗਲ ਦੇ ਜਾਨਵਰ ਤਾਲੀਆਂ ਮਾਰ ਰਹੇ ਸੀ। ਖਰਗੋਸ਼ ਦਾ ਸਿਰ ਝੁਕ ਗਿਆ। ਉਸਨੇ ਕੱਛੂ ਨੂੰ ਕਿਹਾ, "ਭਰਾ, ਮੈਂ ਹਾਰ ਗਿਆ, ਤੂੰ ਤਾਂ ਸੱਚਮੁੱਚ ਜਿੱਤ ਗਿਆ।" ਕੱਛੂ ਹੱਸਿਆ ਤੇ ਬੋਲਿਆ, "ਮੈਂ ਤੇਜ਼ ਨਹੀਂ ਸੀ, ਪਰ ਮੈਂ ਰੁਕਿਆ ਨਹੀਂ ਸੀ।" ਮੋਰਲ ਸਿੱਖਿਆ: ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਜ਼ਿੰਦਗੀ ਦੀ ਦੌੜ ਵਿੱਚ ਤੇਜ਼ੀ ਨਹੀਂ, ਸਬਰ ਤੇ ਲਗਨ ਜਿਤਾਉਂਦੇ ਨੇ। ਜਿਸ ਨੇ ਹੌਲੀ ਸਹੀ ਪਰ ਰੁਕਣਾ ਨਹੀਂ ਸਿੱਖਿਆ, ਉਸ ਦੀ ਜਿੱਤ ਨਿਸ਼ਚਿਤ ਹੈ। ਯਾਦ ਰੱਖੋ, ਮਿਹਨਤ ਕਰੋ, ਸਬਰ ਰੱਖੋ, ਜਿੱਤ ਤੁਹਾਡੇ ਪੈਰ ਚੁੰਮੇਗੀ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।